ਘੰਟਾਂ ਵਿੱਚ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਇਹ ਜੋ ਹਰਦੀਪ ਮੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ ਤੇ ਤਿੰਨ ਮੁਕੱਦਮਿਆਂ ਦੇ ਵਿੱਚ ਵਾਂਟਡ ਸਿਕਰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਨਾਲ ਸੰਬੰਧ ਸਗੇ ਇਹ ਪਰਚੇ 2015 ਚ ਰਜਿਸਟਰ ਕੀਤੇ ਗਏ ਸਗੇ ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਾਂਸਪੀਰੇਟਰ ਦੇ ਤੌਰ ਤੇ ਸੀਗਾ ਇਹਨਾਂ ਮੁਕੱਦਮਿਆਂ ਦੀ ਪ੍ਰਤੀਸ਼ਵਾਸਤੇ ਐਸਆਈਟੀ ਕੌਂਸਟਿਚੂਟ ਕੀਤੀ ਗਈ ਸੀ ਔਰ ਉਸ ਐਸਆਈਟੀ ਨੇ ਹੀ ਇਸ ਆਪਰੇਸ਼ਨ ਦੇ ਵਿੱਚ ਜਿਹਦੇ ਵਿੱਚ ਇਨਚਾਰਜ ਸੀ ਆਈਪੀ ਫਰੀਦਕੋਟ ਵੀ ਹੋਤੇ ਮੈਂਬਰ ਸਗੇ ਉਹਨਾਂ ਸਾਰਿਆਂ ਨੇ ਰਲ ਕੇ ਇਹ ਐਫਰਟ ਕਰਕੇ ਇਹਨੂੰ ਅਰੈਸਟ ਕੀਤਾ ਗਿਆ ਸਰ ਜਿਸ ਦਾ 7.5 ਸਾਲ ਤੋਂ ਲਗਭਗ ਇਹ ਘੋੜਾ ਚੱਲ ਰਿਹਾ ਸੀਗਾ ਹੁਣ ਕਿਸਤਾਂ ਦੀ ਇਨਫੋਰਮੇਸ਼ਨ ਤੋਂ ਬਾਅਦ ਜਿਹੜਾ ਫਰੀਦਕੋਟ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਟੀਮ ਛੇੜ ਕੀਤੀ ਗਈ ਆ ਇਸ ਦੇ ਬਾਰੇ ਜਾਣਕਾਰੀ ਸਾਨੂੰ ਕੁਝ ਦੇ ਵਿੱਚ ਤੋਂ ਸੀ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੁੰਦੀਆਂ ਸੀਗੀਆਂ ਔਰ ਟੈਕਨੀਕਲ ਇੰਪੋਰਟਸ ਦੇ ਬੇਸ ਤੇ ਹਿਊਮਨ ਇੰਟ ਦੇ ਬੇਸ ਤੇ ਅਸੀਂ ਕਾਫੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਇਹਦਾ ਰੋਲ 메ਨ ਕਾਂਸਪੀਰੇਟਰ ਵੱਲੋਂ ਪਰ ਜੋ ਸਾਹਮਣੇ ਆ ਰਿਹਾ ਸੀਗਾ ਇਸ ਕਰਕੇ ਸਾਡੀ ਐਫਰਟ ਸੀਗੀ ਕਿ ਇਸ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਤਤਸ਼ਨੋਗਿਆ ਵਿਦਾਇਆ ਜਾ ਸਕੇ ਸਰ ਕਿੱਥੋਂ ਫੜਿਆ ਗਿਆ ਹਾਂ ਇਹ ਹਾ ਇਹਨੂੰ ਗੁਰਗਾਉਂ ਤੋਂ ਫੜਿਆ ਹੈ ਸਰ ਕੋਈ ਅਯੁੱਧਿਆ ਵਿਚੈਂਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਸੀ ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਸੀ ਹਾ ਇਹ ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ ਪੁਲਿਸ ਆ ਵੈਸੇ ਪਹਿਲਾਂ ਵੀ ਹਰਕਤ ਚੀ ਸੀਗੀ ਲੇਕਿਨ ਇਹ ਜਦੋਂ ਫੋਟੋਆਂ ਆਇਆਂ ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਸੀ ਇੰਟੈਂਸੀਫਾਈ ਕੀਤੇ ਸੀਗੇ ਐਫਰਟਸ ਔਰ ਇਹ ਸਾਡਾ ਸਾਰਿਆਂ ਦੀ ਆ ਕਨਸਰਟਡ ਐਫਰਟਸ ਦਾ ਸਿੱਟਾ ਹੀ ਹੈਗਾ ਕਿ ਅਸੀਂ ਇਸ ਨੂੰ ਨਿਪਟਾਰਨ ਦੇ ਵਿੱਚ ਕੰਮ ਜਾਰੀ ਹੈ ਸਰ ਜਿਹੜੇ ਹੋਰ ਪਗੋੜੇ ਨੇ ਉਹਨਾਂ ਦੀ ਗ੍ਰਿਫਤਾਰੀ ਉਹਨਾਂ ਤੇ ਵੀ ਪੂਰੀਆਂ ਕੋਸ਼ਿਸ਼ਾਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਕਾਸਾ ਕੰਮ ਹੈ ਸਰ ਜੀ ਕੱਲੇ ਫੜੇ ਆ ਕੋਈ ਹੋਰ ਵੀ ਨਾ ਅਜੇ ਫਿਲਹਾਲ ਇਕੱਲੇ ਫੜੇ ਗਏ ਸਰ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਪ੍ਰਾਨ ਜਿਹੜੇ ਤਿੰਨ ਉਹ ਬੇਦਬੀ ਨਾਲ ਸੰਬੰਧਿਤ ਮਾਮਲੇ ਆ ਜਾਂ ਪਗੋੜਿਆਂ ਨਾਲ ਜਿਹੜੀ ਤਿੰਨ ਐਫ ਆਈ ਆਰ ਦਰਜ ਹੈ ਉਹਨਾਂ ਨਾਲ ਸੰਬੰਧਿਤ ਇਸ ਨੂੰ 2021 ਦੇ ਵਿੱਚ ਪੀਓ ਐਲਾਨਿਆ ਗਿਆ ਸੀ ਔਰ ਅਜੇ ਫਿਲਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ ਉਹ 174ਏ ਵਾਲੇ ਜਿਹੜੇ ਕੇਸਿਸ ਦੇ ਅਗੇਂਸਟ ਜੈਸਟਰ ਹੋਏ ਸੀਗੇ ਉਹਨਾਂ ਚ ਪਾਈ ਆ ਅੋ ਚੁੱਕੇ ਤੋਂ ਬਾਅਦ ਅੱਗੇ ਜਿਹੜੇ ਮੇਨ ਕੇਸਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਜੋ ਕੰਦੀ ਕਾਰਵਾਈ ਹੋ ਗਈ ਉਹ ਹਮਤ ਜਿਹੜੀ ਜਿਹੜੀ ਐਫ ਆਈ ਆਰ ਦੇ ਵਿੱਚ ਸਾਨੂੰ ਜਿਹੜਾ ਨਾਮ ਮਿਲਿਆ ਸੋ ਕਰਤਾ ਜਿਹੜੀ ਹੁਣ ਜਿਹੜੇ ਹੈਗੇ ਨੇ ਹਾਂ ਜਿਹੜੀ ਅੱਜ ਦੀ ਗ੍ਰਿਫਤਾਰੀ ਆਪਾਂ ਦਿਖਾਈ ਹੈ ਤਿੰਨ ਨਾਮ ਦੀ ਗ੍ਰਿਫਤਾਰੀ ਜਿਹੜੀ ਇਹ ਕਿਉਂਕਿ ਇਹ ਜਿਹੜੇ 63 117 ਔਰ 128 ਜਿਹੜੀਆਂ ਤਿੰਨ ਐਫ ਆਈ ਆਰ ਸਨਗੀਆਂ 2015 ਦੀਆਂ ਉਹਦੇ ਵਿੱਚ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ ਸੋ ਉਸ ਦੇ ਸੰਦਰਭ ਦੇ ਵਿੱਚ ਅ 174A ਦੇ ਅਧੀਨ ਮਕਦਮੇ ਰਜਿਸਟਰ ਕੀਤੇ ਸੀ ਇਹਨਾਂ ਨੂੰ ਉਸ ਮਕਦਮੇਾਂ ਚ ਗ੍ਰਿਫਤਾਰ ਕੀਤਾ ਗਿਆ ਸਰ ਜਿਸ ਦਾ ਮੈਂਸ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਕਿ ਲੱਗਦਾ ਕਿ ਪੁਲਿਸ ਨੂੰ 2 ਦਿਨਾਂ ਚ ਸਾਰਾ ਜਾਣ ਸਕੇ ਕਿ ਇਹਨੇ ਤੇਰੇ ਕਿੱਥੇ ਗਾਇਬ ਰਿਆ ਜਾਂ ਇਹਦੇ ਨਾਲ ਦੇ ਸਾਥੀ ਕਿੱਥੇ ਨੇ ਜਾਂ ਇਸ ਦੀ ਕੀ ਭੂਮਿਕਾ ਸੀ ਬੇਦਵੀ ਮਾਮਲੇ ਵਿੱਚ ਨਹੀਂ ਅਸੀਂ ਇਸ ਦਰਮਾਨ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕਵੈਸਟ ਕਰ ਸਕਦੇ ਹੁੰਦੇ ਹਾਂ ਰਮਾਨ ਐਕਸਟੈਂਡ ਹੋ ਜਾਂਦਾ ਹੁੰਦਾ ਹੈ ਜੀ ਜ਼ਰੂਰੀ ਨਹੀਂ ਕਿ 2 ਦਿਨ ਦਾ ਮਤਲਬ 2 ਦਿਨ ਹੀ ਹੋਵੇ ਸਰ ਵੇਰ ਵੀ ਮਾਮਲੇ ਵਿੱਚ ਕੀ ਮੁੱਖ ਭੂਮਿਕਾ ਕੀ ਸੀ ਇਹਦੀ ਇਹਦੀ ਜੋ ਹੁਣ ਤੱਕ ਦੀ ਹੈਗੀ ਹੈ ਬਾਕੀ ਤਾਂ ਅੱਗੇ ਫਾਦਰ ਪੁੱਛਗੇ ਚਾਹੋਗੇ ਇਹਦੀ ਕੀ ਕਾਂਸਪੀਰੇਟੋਰ ਦੀ ਭੂਮਿਕਾ ਅੱਛਾ ਜੀ ਤਾਂ ਕੁਝ ਪਤਾ ਲੱਗਾ ਕਿਸ ਪਹਿਚਾਨ ਨਾਲ ਰਹਿ ਰਿਹਾ ਸੀਗਾ ਨਾਮ ਬਦਲਿਆ ਸੀ ਜਾਂ ਕੁਝ ਹੋਰ ਸੀ ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਨੂੰ ਕੁਝ ਕਿਛ ਕਰਾਂਗੇ ਤਫ਼ਤੀਸ਼ ਦੇ ਦੌਰਾਨ ਸਾਹਮਣੇ ਹੁਣ ਦੀਆਂ ਔਰ ਉਹ ਗੱਲਾਂ ਫਿਰ ਅਸੀਂ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਪ੍ਰੋਸੈਸ ਹੋਰ ਵੀ ਕੋਈ ਮੁਕੱਦਮਾ ਇਹਨਾਂ ਤੋਂ ਦੱਲ ਹੈਗਾ ਇੱਧਰ ਪੰਜਾਬ ਦੀ ਕਰਕੇ ਕੀ ਆਉਂਦੀ ਸੀ ਅ ਅਜੇ ਫਿਲਹਾਲ ਸਵਾਲ ਇਹ ਤਿੰਨ ਜਿਹੜੇ ਪੀਓ ਵਾਲੇ ਮੁਕੱਦਮੇ ਤੇ ਤਿੰਨ ਜਿਹੜੇ ਜਿੰਨਾਂ ਚ ਨਾਮਿਨੇਟ ਕੀਤਾ ਗਿਆ ਹੈਗਾ ਮੇਨ ਬਿਆਦਬੀਤ ਮੁਕੱਦਮੇ ਉਹਨਾਂ ਜੀ ਇਹ ਫਿਗਰ ਆਊਟ ਹੁੰਦਾ ਹੈ ਜੋ ਕੋਈ ਹੋਰ ਪਤਾ ਚੱਲੇ ਪੁੱਛਗਿੱਛ ਦੇ ਦੌਰਾਨ ਤੇ ਉਹ ਵੀ ਸਾਹਮਣੇ ਆਏਗੀ ਸਰ ਪੁੱਛਗਿੱਛ ਕਿੰਨਾ ਕੁ ਕੁਝ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਹਾਂ ਪੌਸਿਬਿਲਿਟੀ ਇਸ ਆਲਵੇਸ ਥੇਰ ਪੁੱਛਗਿੱਛ ਦੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ ਉਸ ਮੁਤਾਬਕ ਜੋ ਫਰਦਰ ਅਗਲੇ ਕਾਨੂੰਨ ਤਾਵਾ ਕਾਰਵਾਈ ਹੋਣੀ ਆ ਉਹ ਕੀਤੀ ਜਾਊਗੀ ਆ ਪੁੱਛ ਕੇ ਛਮੁੜਲੀ ਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਸਪੈਸਿਫਿਕ ਲੇਕਿਨ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ ਪਿਛਲੀ ਪੂਵਿਕਲੀ ਪਤਾ ਲੱਗਾ ਕੁਝ ਕਿਸ ਤਰੀਕੇ ਤੇ ਰਹੀ ਹੈ ਜੀ ਫਰਦਰ ਲੱਗੇਗਾ ਜੀ ਹੂੰ ਦੋ ਦਨਾਂ ਦੇ ਵਿੱਚ ਇਹ ਪਿਛਲੀ ਘੁੰਮਕਾ ਜਾਂ ਜੋ ਵੀ ਇਹਦਾ ਹੈਗਾ ਆ ਕਿੱਥੇ ਕਿੱਥੇ ਰਿਹਾ ਕੀ ਗੱਲਬਾਤ ਹੈਗੀ ਉਹ ਸਾਰਾ ਪਤਾ ਲੱਗਿਆ ਐਸ ਤੋਂ ਪੁਲਿਸ ਨੂੰ ਕੋਲ ਕਿਸ ਤਰੀਕੇ ਦੀ ਕੁੰਜੀ ਲੱਸੀ ਗਈ ਆ ਅ ਬੇਦਬੀ ਬੇਦਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਘੁੰਮਕਾ ਦੀ ਗੱਲ ਸਾਹਮਣੇ ਆਈ ਹੈਗੀ ਆ ਤੇ ਅੱਗੇ ਕਿਸ-ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਆ ਉਹਨੂੰ ਫਰਦਰ ਵੈਰੀਫਿਕੇਸ਼ਨ ਆਫ ਫੈਕਟਸ ਕਰਾਂਗੇ ਔਰ ਉਹਦੇ ਨਾਲ ਕਰੂਗੀ ਆਥੈਂਟੀਕੇਸ਼ਨ ਹੋਊਗੀ ਕਲੈਬੋਰੇਸ਼ਨ ਹੋਊਗੀ ਇਹ ਤਕਰੀਰ ਦਾ ਪ੍ਰੋਸੈਸ ਹੀ ਇਹ ਹੁੰਦਾ ਇਸ ਗ੍ਰਿਫਤਾਰੀ 'ਚ ਪੁਲਿਸ ਨੂੰ ਸੋਸ਼ਲ ਮੀਡੀਆ ਦੇ ਜੋ ਵਾਇਰਲ ਫੋਟੋ ਵਾਇਰਲ ਹੋਈ ਹੈ ਉਸ ਨੇ کافی ਮਦਦ ਮਿਲੀ ਹੈ ਆ ਇਹ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਉਹਦੀ ਸੋਲ ਭੂਮਿਕਾ ਰਹੀ ਹੈਗੀ ਆ ਲੇਕਿਨ ਪੁਲਿਸ ਅੱਗੇ ਵੀ ਸ਼ਾ ਫੋਕਸਡ ਸੀਗਾ ਇਸ ਵੀ ਵੇਰ ਆਨ ਹਿਸ ਟ੍ਰੇਲ ਐਂਡ ਵੀ ਵਰ ギਵਿੰਗ ਹਿਮ ਹੌਟ ਚੇਸ ਸੋ ਉਸ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈਗੀ ਅਸੀਂ ਲਗਾਤਾਰ ਫੋਰਫ ਕਰ ਹੀ ਰਹੇ ਸਾਂ ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ ਸਾਡੀਆਂ ਖਬਰਾਂ ਸਾਡਾ ਤਰਦਦ ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜਰੂਰ ਕਰੋ